ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਗੁਰਦਾਸਪੁਰ ਪੁਲਿਸ ਵੱਲੋਂ ਅ, ਲਗਾਤਾਰ ਕ੍ਰਾਈਮ ਅਤੇ ਕ੍ਰਿਮੀਨਲਸ ਤੇ ਜਿਹੜਾ ਹੈਗਾ ਪੂਰਾ ਕ੍ਰੈਕਡਾਊਨ ਕੀਤਾ ਜਾ ਰਿਹਾ ਹੈਗਾ। ਐਂਡ ਉਸੇ ਸੀਰੀਜ਼ ਦੇ ਵਿੱਚ ਜਿਹੜਾ ਹੈਗਾ ਸਾਡਾ ਆ ਜਿਹੜੇ ਇਨਫੋਰਮੇਸ਼ਨ ਬੇਸਡ ਇੱਕ ਆਪਰੇਸ਼ਨ ਸੀ, ਜਿੱਥੇ ਅ, ਇੱਕ ਅੰਮ੍ਰਿਤਸਰ ਦਾ ਬੋਬੀ, ਜਿਹੜਾ ਮਜੀਠੇ ਰੋਡ ਦਾ ਜਿਹੜਾ ਇੱਕ ਬੰਦਾ ਸੀਗਾ, ਅ, ਉਹਨੂੰ ਅ, ਅ, ਸਾਡੇ ਸਪੈਸ਼ਲ ਬ੍ਰਾਂਚ ਅਤੇ ਜਿਹੜੇ ਕਿ ਅ, ਘੁੰਮਣ ਕਲਾਂ ਪੁਲਿਸ ਵੱਲੋਂ ਜਿਹੜਾ ਹੈਗਾ ਅਰੈਸਟ ਕੀਤਾ ਗਿਆ ਸੀਗਾ। ਐਂਡ ਉਸ ਵੇਲੇ ਉਹਦੇ ਕੋਲ ਜਿਹੜਾ ਹੈਗਾ ਇੱਕ ਅ, ਨਜਾਇਜ਼ ਪਿਸਟਲ ਅ, ਅਤੇ ਸ- ਸਮੇਤ ਅ, ਜਿਹੜੇ ਮੈਗਜ਼ੀਨ ਅਤੇ ਰਾਊਂਡ ਜਿਹੜੇ ਹੈਗੇ ਅ, ਗ੍ਰਿਫਤਾਰ ਕੀਤਾ ਸੀਗਾ। ਇਹਨੂੰ ਉਹਨੂੰ ਪੂਰਾ ਅਸੀਂ ਜਿਹੜਾ ਹੈਗਾ ਅ, ਪੁੱਛਗਿੱਛ ਕੀਤੀ ਹੈ। ਪੁੱਛਗਿੱਛ ਕਰਨ ਤੋਂ ਬਾਅਦ ਪਤਾ ਚੱਲਿਆ ਕਿ ਵੀ ਅ, ਕਾਫੀ ਜਿਹੜੇ ਹੈਗੇ ਇਹਦੇ ਚ ਬੰਦੇ ਇਨਵੋਲਵ ਸੀ। ਅ, ਇਹਨੂੰ ਲੈ ਕੇ ਵੀ ਅਸੀਂ ਜਿਹੜਾ ਇਹਦਾ ਬੈਕਵਰਡ ਲਿੰਕਸ ਜਿਹੜਾ ਹੈਗਾ ਇੱਕ ਰਿਸ਼ਭ ਅ, ਅਲਿਆਸ ਰਿਸ਼ੂ, ਅ, ਸੁਲਤਾਨਵਿੰਡ ਅੰਮ੍ਰਿਤਸਰ ਦਾ ਰਹਿਣ ਵਾਲਾ, ਅਸੀਂ ਅ, ਉਹਨੂੰ ਨੈਬ ਕੀਤਾ ਐਂਡ ਉਹਦੇ ਤੋਂ ਤਿੰਨ ਪਿਸਟਲ ਜਿਹੜੇ ਹੈਗੇ ਅ, ਸਮੇਤ ਅ, ਜਿਹੜੇ ਹੈ ਮੈਗਜ਼ੀਨ ਅਤੇ ਰਾਊਂਡ ਜਿਹੜੇ ਅਸੀਂ ਬਰਾਮਦ ਕੀਤੇ। ਤੋਂ ਅ, ਇਹਦੇ 'ਚ ਟੋਟਲ ਚਾਰ ਪਿਸਟਲ ਅ, ਜਿਹੜੇ ਸਾਡੇ ਤੇ ਅ, ਬਰਾਮਦ ਹੋਏ ਹੈਗੇ। ਇਹਦੇ 'ਚ ਸੱਤ ਮੈਗਜ਼ੀਨ ਹੈਗੇ ਤੇ ਬਵੰਜਾ ਜਿਹੜੇ ਹੈਗੇ ਰਾਊਂਡ ਜਿਹੜੇ ਹੈਗੇ ਉਹ ਅ, ਅਸੀਂ ਰਿਕਵਰ ਕੀਤੇ ਹੈਗੇ। ਇਹਦੇ ਵਿੱਚ ਅਸੀਂ ਜਿਹੜਾ ਹੈਗਾ ਆਰਮਸ ਐਕਟ ਦਾ ਜਿਹੜਾ ਕੇਸ ਹੈ ਉਹ ਪੀਐਸ ਘੁੰਮਣ ਕਲਾਂ ਦੇ ਵਿੱਚ ਦਰਜ ਕੀਤਾ ਹੈਗਾ। ਐਂਡ ਅਸੀਂ ਇਹਨੂੰ ਉਹ ਅ, ਜਿਹੜਾ ਡੀਪਲੀ ਇਨਵੈਸਟੀਗੇਟ ਕਰ ਰਹੇ ਹੈਗੇ ਐਂਡ ਅਸੀਂ ਚੈੱਕ ਕਰ ਰਹੇ ਹੈਗੇ ਕਿ ਇਹਨਾਂ ਦਾ ਅ, ਕ- ਕੀ ਮੋਟਿਵ ਸੀ, ਇਹਨਾਂ ਦਾ ਇਹਨਾਂ ਦਾ ਯੂਜ਼ ਕਿੱਥੇ ਹੋਣਾ ਸੀ ਜਾਂ ਅਰਲੀਅਰ ਇਹਨਾਂ ਦੇ ਜਿਹੜੇ ਹਥਿਆਰਾਂ ਦਾ ਕਿੱਥੇ ਯੂਜ਼ ਹੋਇਆ, ਉਹ ਸਾਰੀ ਚੀਜ਼ਾਂ ਅਸੀਂ ਇਨਵੈਸਟੀਗੇਟ ਕਰ ਰਹੇ ਹੈਗੇ। ਐਂਡ ਟੀਮ ਨੇ, ਸਪੈਸ਼ਲ ਬ੍ਰਾਂਚ ਦੀ ਟੀਮ ਨੇ ਅ, ਅਤੇ ਜਿਹੜਾ ਘੁੰਮਣ ਕਲਾਂ ਦੀ ਟੀਮ ਨੇ along with C I A S P D S P D ਜਿਹੜੇ ਹੈਗੇ, ਇਹਨਾਂ ਨੇ ਕਾਫੀ ਚੰਗਾ ਜਿਹੜਾ ਹੈਗਾ ਕੰਮ ਕੀਤਾ ਹੈਗਾ। ਐਂਡ ਇਹਦੇ ਚੋਂ ਅਸੀਂ ਕਾਫੀ ਕ੍ਰਾਈਮ ਹੈ ਜਿਹੜਾ ਹੋਣ ਵਾਲਾ ਸੀਗਾ ਉਹਨੂੰ ਅਸੀਂ ਪ੍ਰੀਵੈਂਟ ਕਰ ਪਾਏ ਹੈਗੇ ਜੀ।
ਸਰ, ਕਿਸੇ ਦੇ ਲਿੰਕ 'ਚ ਵੀ ਹੈਗੇ ਸੀ ਪਹਿਲਾਂ ਕਿਤੇ ਬਾਹਰ?
ਹਾਂਜੀ, ਦੇਖੋ ਆਲਰੇਡੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਕਿ ਜਦੋਂ ਸਾਨੂੰ ਬੋਬੀ ਦਾ ਪਤਾ ਚੱਲਿਆ ਉਹਦੇ ਬਾਅਦ ਹੀ ਜਿਹੜੇ ਉਹਦੀ ਲਿੰਕ 'ਚ ਹੀ ਅਸੀਂ ਸਾਨੂੰ ਜਿਹੜਾ ਹੈਗਾ ਰਿਸ਼ਭ ਦੇ ਬਾਰੇ ਪਤਾ ਚੱਲਿਆ।
ਕਿਸੇ ਦੇ ਲਿੰਕ ਵੀ ਹੈਗੇ ਗੈਂਗ ਵਗੈਰਾ ਦੇ ਨਾਲ?
ਐਂਡ ਅਸੀਂ ਜਿਹੜਾ ਹੈਗਾ ਇਹਦੀ ਫਰਦਰ ਵੀ ਅਸੀਂ ਚੈੱਕ ਕਰ ਰਹੇ ਹਾਂ ਕਿ ਫਰਦਰ ਵੈਪਨ ਕਿੱਥੋਂ ਆਏ ਸੀ, ਕਿੱਥੇ ਯੂਜ਼ ਹੋਣੇ ਸੀ, ਇਹਨਾਂ ਦਾ ਕੋਈ ਲਿੰਕ ਕਿਹੜੇ ਕਿਹੜੇ ਲਿੰਕ ਹੈ, ਉਹ ਸਾਰਾ ਅਸੀਂ ਅਸੀਂ ਇਨਵੈਸਟੀਗੇਸ਼ਨ ਦਾ ਸਬਜੈਕਟ ਹੈ।
ਪਹਿਲਾ ਪਰਚਾ ਹੈ ਕੋਈ ਇਹਨਾਂ ਤੇ ਦੋਨਾਂ ਤੇ?
ਹਾਂਜੀ, ਦੇਖੋ ਜੀ, ਇਹਦੇ 'ਚ ਜਿਹੜਾ ਹੈਗਾ ਅਮ, ਬੋਬੀ ਦੇ ਜਿਹੜੇ ਹੈਗੇ ਦੋ ਪਰਚੇ ਹੈਗੇ, ਪੁਰਾਣੇ ਪਰਚੇ, ਜੇ ਇਹ ਲੜਾਈ ਝਗੜੇ ਦੇ ਜਿਹੜੇ ਪਰਚੇ ਹੈਗੇ ਉਹ ਅੰਮ੍ਰਿਤਸਰ ਦੇ ਵਿੱਚ ਦਰਜ ਹੈਗੇ ਜੀ।
ਪਹਿਲਾ ਪਰਚਾ ਕਾਹਦੇ ਜੀ?